ਦੇਸੀ ਘਿਓ ਸਸਤਾ ਹੁੰਦਾ, ਖੁੱਲ੍ਹਾ ਹੁੰਦਾ ਸੀ ਘਰ 'ਚ, ਸਸਤਾ ਕਾਹਦਾ, ਘਰਾਂ 'ਚ ਆਮ ਹੀ ਪੰਜਾਬੀਆਂ ਦੇ ਖੁੱਲ੍ਹਾ ਵਾਧੂ ਪਿਆ ਹੁੰਦਾ ਸੀ। ਇਹ ਵੀ ਰਿਹਾ ਪੰਜਾਬੀਆਂ ਦੇ ਰਿਵਾਜ ਵੀ ਇੱਕ ਦੇ ਘਰ ਤੰਦੂਰ ਹੋਣਾ ਤੇ ਚਾਰ ਪੰਜ ਘਰਾਂ ਨੇ ਉੱਥੇ ਰੋਟੀਆਂ ਲਾਉਣ ਵਾਸਤੇ ਆਉਣਾ ਤੇ ਘਿਓ ਵੀ ਉਹ ਉਹਨਾਂ ਦਾ ਹੀ ਵਰਤ ਜਾਣਾ, ਸਾਂਝਾ ਚੁੱਲ੍ਹਾ ਜਿਹਨੂੰ ਆਪਾਂ ਕਹਿੰਦੇ। ਇਹ ਅਮੀਰੀ ਸੀ ਜੀ ਆਪਣੇ ਪੰਜਾਬੀਆਂ ਦੀ। ਤੇ ਆਈ ਤੇ ਅਗਲਾ ਪਾਣੀ ਪੀਣ ਆਵੇ ਤੇ ਕਰੀ ਨਲਕੇ ਤੋਂ ਹੱਥੀਂ ਲਾਹ ਲੈਂਦੇ ਅਗਲੇ ਵੀ। ਉੱਦਾਂ ਭਾਵੇਂ ਛਬੀਲ ਲਾਉਣ ਗੁਰੂ ਅਰਜਨ ਸਾਹਿਬ ਦੇ ਸ਼ਹੀਦੀ ਦਿਹਾੜੇ ਤੇ। ਮਤਲਬ ਸਾਡੀ ਸੋਚ ਸੌੜੀ ਹੋ ਗਈ, ਕਦੀ ਦਲੇਰੀ ਸੀ ਆਪਣੇ ਖੂਨ ਦੇ ਵਿੱਚ। ਹੁਣ ਉਹ ਜਦੋਂ ਸ਼ਾਮਾਂ ਨੂੰ ਜਾਣਾ ਤੇ ਦੇਸੀ ਘਿਓ ਦਾ ਦੀਵਾ ਜਗਣਾ ਸ਼ਾਮਾਂ ਨੂੰ। ਹੁਣ ਘਿਓ ਵਾਧੂ ਜਮ੍ਹਾਂ ਹੋ ਜਾਣਾ, ਦੀਵਾ ਕਿੰਨਾ ਕੁ ਬਲ ਜੂਗਾ, ਦੋ ਚਾਰ ਚਮਚੇ ਬਲ ਜੂਗਾ। ਪਿੰਡ ਕਿੱਡਾ ਵੱਡਾ ਸੀ, ਘਿਓ ਦਾ ਚੰਗਾ ਸੁੱਖ ਨਾਲ ਖਾਸਾ ਘਿਓ ਹੋ ਜਾਣਾ। ਤਨਖਾਹ ਇੰਨੀ ਲੋਕ ਦਿੰਦੇ ਨਹੀਂ ਸੀ ਹੁੰਦੇ ਭਾਈ ਨੂੰ, ਛੇਆਂ ਮਹੀਨਿਆਂ ਦੀ ਉਗਰਾਹੀ ਦੇਣੀ। ਉਹਨੇ ਕਹਿਣਾ ਵੀ ਘਿਓ ਨਾਲੇ ਰੱਖ ਲੈਣਾ, ਕੁਝ ਵੇਚ ਲੈਣਾ, ਉਹਦੀ ਇਨਕਮ ਦਾ ਇੱਕ ਸੋਰਸ ਸੀ। ਹੁਣ ਬਾਅਦ ਵਿੱਚ ਲਾਈਟ ਆ ਗਈ।